ਇਹ ਲਾਅ ਐਂਡ ਆਰਡਰ ਦਾ ਕਿੱਡਾ ਵੱਡਾ ਫੇਲੀਅਰ ਔਰ ਕੋਲੈਪਸ ਹੈ ਕਿ ਅੱਜ ਕਹਿ ਰਿਹਾ ਕਿ ਵਿਆਹ ਸ਼ਾਦੀ ਸਮਾਗਮ ਜਿਹੜੇ ਖੁਸ਼ੀ ਦੇ ਮੌਕੇ ਹੁੰਦੇ ਆ, ਜਿੱਥੇ ਲੋਕ ਇਕੱਠੇ ਹੋ ਕੇ ਖੁਸ਼ੀਆਂ ਮਨਾਉਂਦੇ ਆ, ਅੱਜ ਉੱਥੇ ਮਾਤਮ ਦਾ ਮਾਹੌਲ ਬਣ ਰਿਹਾ।
ਗੈਂਗਸਟਰ ਤੇ ਥਾਂ ਥਾਂ ਤੇ ਹੋਈ ਜਾਂਦੇ ਆ। ਪਹਿਲਾਂ ਘਰਿਆਲੇ ਵਾਲਾ ਸਰਪੰਚ ਮਾਰਤਾ, ਹੁਣ ਸਾਡੇ ਵਾਲੇ ਵੱਲੇ ਹੋ ਗਏ ਭਲਕ, ਕੀ ਪਤਾ ਹੋਰ ਕਿਸੇ ਦੀ ਵਾਰੀ ਨਹੀਂ ਆ। ਇਹ ਤੇ ਨਾ ਪਤਾ ਲੱਗਦਾ ਵੇਟਰ ਆਉਂਦੇ ਆ, ਨਾ ਪਤਾ ਲੱਗਦਾ ਗੈਂਗਸਟਰ।
ਇਹ ਸਰਕਾਰਾਂ ਨੂੰ ਕੋਈ ਨਹੀਂ ਪਤਾ ਹੈਗਾ। ਇਹ ਇਹਨਾਂ ਨੂੰ ਕੋਈ ਹੈਗੇ ਨਹੀਂ, ਇਹ ਕਿਸੇ ਦਾ ਜੀ ਚੱਲ ਜਾਣ, ਵੋਟਾਂ ਦਾ ਮਸਲਾ ਗੱਲਾਂ ਰਹਿ ਗਿਆ ਵਾ।
ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਔਰ ਡੀਜੀਪੀ ਗੌਰਵ ਯਾਦਵ, ਜਿਨ੍ਹਾਂ ਦਾ ਟੋਟਲ ਫੇਲੀਅਰ ਸਾਹਮਣੇ ਆਇਆ। ਜੇ AK-47 ਦੀ ਵਰਤੋਂ ਹੋ ਜਾਣਾ, ਇਹ 80s and 90s 'ਚ ਸੁਣਿਆ ਜਾਂਦਾ ਸੀਗਾ।
ਭਾਵੇਂ ਕੋਈ ਵੀ ਵੈਪਨ ਆ, ਜਦੋਂ ਕੋਈ ਕਿਸੇ ਨੂੰ ਇਸ ਤਰ੍ਹਾਂ ਮਾਰਨ ਆ ਗਿਆ, ਕਿਸੇ ਦਾ ਮਰਡਰ ਕਰਤਾ, ਭਾਵੇਂ ਕੋਈ ਵੀ ਵੈਪਨ ਆ, ਦੋਸ਼ੀ ਤੇ ਉਹ ਹੈਗੇ ਹੀ ਆ। ਜਿਹੜਾ ਦੋਸ਼ੀ ਆ, ਵੇਖੋ ਸਰਕਾਰ ਵੱਲੋਂ ਵੀ ਸਖਤ ਹਦਾਇਤਾਂ ਆ police ਡਿਪਾਰਟਮੈਂਟ ਨੂੰ, ਸਾਰੇ ਅਧਿਕਾਰੀਆਂ ਨੂੰ ਕਿ ਜਿਹੜੇ ਗੈਂਗਸਟਰ ਤੇ ਸਮਗਲਰ ਆ ਇਹ ਖਤਮ ਹੋਣਗੇ, ਲੋਕਾਂ ਨੂੰ ਅਮਨ ਚੈਨ ਤੇ ਸ਼ਾਂਤੀ ਵਾਲਾ ਕਾਨੂੰਨ ਵਾਲਾ ਮਾਹੌਲ ਮਿਲੂ।
ਸਾਨੂੰ ਮੈਸੇਜ ਆਇਆ ਉਹਨਾਂ ਨੂੰ ਵੀ ਜ਼ਖਮੀ ਇੱਥੇ ਦਾਖਲ ਹੈ, ਇੱਕ ਤਾਂ ਇਹਨਾਂ ਨੂੰ ਸਿਕਿਉਰ ਕੀਤਾ ਜਾਵੇ, ਪਲੱਸ ਇਹਨਾਂ ਦੀ ਹੈਲਪ ਕੀਤੀ ਜਾਵੇ, ਜਲਦੀ ਇਹਦਾ ਇਲਾਜ ਸ਼ੁਰੂ ਕਰਾਇਆ ਜਾਵੇ। ਜੇ ਕੋਈ ਰਿਕੁਆਇਰਮੈਂਟ ਹੈ, ਕੋਈ ਬਲੱਡ ਦੀ ਲੋੜ ਜਾਂ ਕਿਸੇ ਚੀਜ਼ ਦੀ ਲੋੜ ਹੈਗੀ ਆ, ਤੇ ਅਸੀਂ ਉਹਨਾਂ ਨੂੰ ਮੁਹੱਈਆ ਕਰਾ ਰਹੇ ਹਾਂ ਤਾਂ ਜੋ ਜਿਹੜਾ ਜ਼ਖਮੀ ਦੀ ਜਾਨ ਬਚਾਈ ਜਾ ਸਕੇ।
ਆਮ ਆਦਮੀ ਪਾਰਟੀ ਦੇ ਸੱਜੀਆਂ ਖੱਬੀਆਂ ਬਾਵਾਂ ਨੇ, ਜਿਨ੍ਹਾਂ ਦੀਆਂ ਫੋਟੋਆਂ ਮੁੱਖ ਮੰਤਰੀ ਨਾਲ ਨੇ, ਇਹਨਾਂ ਦੇ ਮੰਤਰੀਆਂ ਨਾਲ ਨੇ, ਜੇ ਉਹ ਨਹੀਂ ਸੇਫ ਤੇ ਬਾਕੀ ਲੋਕਾਂ ਦਾ ਕੀ ਹਾਲ ਹੈ?
ਹਰਵਿੰਦਰ ਸਿੰਘ ਐਡਾ ਵਧੀਆ ਇਨਸਾਨ ਸੀ। ਅੱਜ ਸਵੇਰੇ ਵੀ ਕਿਸੇ ਗੱਲ ਦੇ ਸਬੰਧ ਦੇ ਵਿੱਚ, ਕੰਮ ਕਰਦੇ ਸਬੰਧ 'ਚ ਮੇਰੀ ਗੱਲ ਹੋਈ ਹੈ ਸਰਪੰਚ ਸਾਹਿਬ ਨਾਲ। ਕੋਈ ਇਹੋ ਜਿਹੀ ਗੱਲ ਨਹੀਂ, ਜੇ ਕੋਈ ਥ੍ਰੈਟ ਹੁੰਦਾ ਜਾਂ ਕੋਈ ਫਰੌਤੀ ਦੀ ਗੱਲ ਹੁੰਦੀ ਤੇ ਮੇਰੇ ਨਾਲ ਇਹਨੇ ਕਰਨੀ ਸੀ, ਕਿਉਂਕਿ ਦਿਨ 'ਚ ਤਕਰੀਬਨ ਹੀ ਇੱਕ ਅੱਧੀ ਨਾਲ ਗੱਲ ਹੋਈ ਜਾਂਦੀ ਸੀ।
ਪੰਜਾਬ ਇੱਕ ਬਾਰਡਰ ਸਟੇਟ ਹੈ, ਇੰਡੋ ਪਾਕ ਬਾਰਡਰ ਨਾਲ 550 ਕਿਲੋਮੀਟਰ ਤੇ ਹੀ ਸਾਡਾ ਬਾਰਡਰ ਚੱਲਦਾ ਹੈ, ਤੇ ਜੇ ਇਹ ਹਾਲਾਤ ਪੈਦਾ ਹੋ ਗਏ ਕਿ ਪੰਜਾਬ 'ਚ ਕਿਸੇ ਨੇ ਨਿਵੇਸ਼ ਕਰਨਾ?
ਜਿਹੜੇ ਪੁਰਾਣੀਆਂ ਸਰਕਾਰਾਂ ਦੇ ਨੁਮਾਇੰਦੇ ਰਹੇ ਆ, ਉਹ ਆਪਦੀਆਂ ਸਰਕਾਰਾਂ ਦੇ ਵੇਲੇ ਵੇਖਣ ਕਿੰਨਾ ਮਾਹੌਲ ਵਿਗੜਦਾ ਰਿਹਾ ਤੇ ਕੌਣ ਜ਼ਿੰਮੇਵਾਰ ਆ। ਸਾਡੀ ਸਰਕਾਰ ਦੇ ਵਿੱਚ ਨਾ ਕੋਈ ਸਾਡਾ ਐਮਐਲਏ, ਨਾ ਕੋਈ ਸਾਡਾ ਸਰਪੰਚ, ਨਾ ਕੋਈ ਸਾਡਾ ਮੰਤਰੀ ਕਿਸੇ ਗੈਂਗਸਟਰ ਨਾਲ, ਕਿਸੇ ਸਮਗਲਰ ਨਾਲ ਕਿਸੇ ਦਾ ਕੋਈ ਸਬੰਧ ਨਹੀਂਗਾ, ਤੇ ਪੁਰਾਣਿਆਂ ਦੇ ਤੇ ਜੱਗ ਜ਼ਾਹਰ ਹੁੰਦੇ ਰਹੇ ਆ।
ਜਿਨ੍ਹਾਂ ਦੇ ਘਰ ਦੇ ਚਿਰਾਗ ਬੁਝਦੇ ਜਾ ਰਹੇ, ਇਹਦੇ ਲਈ ਜ਼ਿੰਮੇਵਾਰ ਭਗਵੰਤ ਮਾਨ ਕਿਵੇਂ ਨਹੀਂ, ਡੀਜੀਪੀ ਕਿਵੇਂ ਨਹੀਂ? So permanent DGP and present government needs to be sacked. Governor ਸਾਹਿਬ ਇਹਦਾ ਨੋਟਿਸ ਲੈਣ ਔਰ ਅਸੀਂ ਗਵਰਨਰ ਸਾਹਿਬ ਨੂੰ ਬੜੀ ਛੇਤੀ ਮਿਲ ਕੇ ਕਵਾਂਗੇ।
ਉਹ ਪਤਾ ਨਹੀਂ ਸਾਨੂੰ, ਤਰਨਤਾਰਨ ਆ ਸਰਪੰਚ ਦੱਸ ਰਹੇ, ਪਰ ਪਤਾ ਨਹੀਂ ਕਿਹੜੇ ਪਿੰਡ ਦਾ। ਸਾਨੂੰ ਤੇ ਆਹ ਇਤਲਾਹ ਮਿਲੀ ਸੀ, ਅਸੀਂ ਮੌਕੇ ਤੇ ਪਹੁੰਚੇ।
ਉਹ ਸਭ ਤੋਂ ਪਹਿਲਾਂ ਤਾਂ ਦੁਖਦਾਈ ਗੱਲ ਹੈ ਜੀ, ਮੈਂ ਹਰਪਿੰਦਰ ਸਿੰਘ, ਉਹਨਾਂ ਦਾ ਨਾਮ ਦੱਸਿਆ ਜਾ ਰਿਹਾ ਸਰਪੰਚ ਸਾਹਿਬ ਦਾ, ਜਿਨ੍ਹਾਂ ਦੇ ਨਾਲ ਮੈਂ ਪਰਿਵਾਰ ਨਾਲ ਦੁੱਖ ਸਾਂਝਾ ਕਰਦਾ। ਛੋਟਾ ਜਿਹਾ ਉਹਨਾਂ ਦਾ ਬੱਚਾ ਹੈ, ਪਰਿਵਾਰ ਤੇ ਬਹੁਤ ਵੱਡਾ ਦੁੱਖਾਂ ਦਾ ਪਹਾੜ ਟੁੱਟਿਆ। ਇਸ ਲਈ ਜਿੱਥੇ ਪਰਿਵਾਰ ਨਾਲ ਦੁੱਖ ਸਾਂਝਾ, ਮਗਰ ਐਟ the same time ਇਹ ਲਾਅ ਐਂਡ ਆਰਡਰ ਦਾ ਕਿੱਡਾ ਵੱਡਾ ਫੇਲੀਅਰ ਔਰ ਕੋਲੈਪਸ ਹੈ ਕਿ ਅੱਜ ਕਹਿ ਰਹੇ ਆ ਕਿ ਵਿਆਹ ਸ਼ਾਦੀ ਸਮਾਗਮ ਜਿਹੜੇ ਖੁਸ਼ੀ ਦੇ ਮੌਕੇ ਹੁੰਦੇ ਆ, ਜਿੱਥੇ ਲੋਕ ਇਕੱਠੇ ਹੋ ਕੇ ਖੁਸ਼ੀਆਂ ਮਨਾਉਂਦੇ ਆ, ਅੱਜ ਉੱਥੇ ਮਾਤਮ ਦਾ ਮਾਹੌਲ ਬਣ ਰਿਹਾ। ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਔਰ ਡੀਜੀਪੀ ਗੌਰਵ ਯਾਦਵ, ਜਿਨ੍ਹਾਂ ਦਾ ਟੋਟਲ ਫੇਲੀਅਰ ਸਾਹਮਣੇ ਆਇਆ। ਅੱਜ AK-47 ਦੀ ਵਰਤੋਂ ਹੋ ਜਾਣਾ, ਇਹ 80s and 90s 'ਚ ਸੁਣਿਆ ਜਾਂਦਾ ਸੀਗਾ। ਅੱਜ ਕਿਸੇ ਗੁਰਦੁਆਰਾ ਸਾਹਿਬ, ਮੰਦਰਾਂ ਦੇ ਬਾਹਰ, ਸ੍ਰੀ ਅੰਮ੍ਰਿਤਸਰ ਸਾਹਿਬ ਹੋਇਆ ਸੀ, ਮੰਦਿਰ ਤੇ ਬੰਬ ਅਟੈਕ ਹੋਇਆ ਸੀ, ਥਾਣਿਆਂ ਤੇ ਬੰਬ ਅਟੈਕ, ਹੁਣ AK-47 ਨਾਲ ਫਾਇਰ ਸ਼ੁਰੂ ਹੋ ਗਏ ਆ। So it can't get more serious. ਇਹ ਤੋਂ ਹੋਰ ਖਤਰਨਾਕ ਮਾਹੌਲ ਪੈਦਾ ਨਹੀਂ ਹੋ ਸਕਦਾ। ਕੁਝ ਦਿਨ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਇੱਕ ਹੋਰ ਸਰਪੰਚ ਦਾ ਮਰਡਰ ਹੋਇਆ ਸੀ ਅੰਮ੍ਰਿਤਸਰ ਸਾਹਿਬ 'ਚ, ਝਰਮਲਜੀਤ ਦਾ। ਲੱਕੀ ਜੀ ਹੈ ਜਲੰਧਰ ਤੋਂ, ਉੱਥੇ ਕਤਲ ਹੋਇਆ ਗੁਰੂ ਘਰ ਦੇ ਬਾਹਰ। ਮੇਰਾ ਕਹਿਣ ਦਾ ਭਾਵ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਸੱਜੀਆਂ ਖੱਬੀਆਂ ਬਾਵਾਂ ਨੇ, ਜਿਨ੍ਹਾਂ ਦੀਆਂ ਫੋਟੋਆਂ ਮੁੱਖ ਮੰਤਰੀ ਨਾਲ ਨੇ, ਇਹਨਾਂ ਦੇ ਮੰਤਰੀਆਂ ਨਾਲ ਨੇ, ਜੇ ਉਹ ਨਹੀਂ ਸੇਫ ਤੇ ਬਾਕੀ ਲੋਕਾਂ ਦਾ ਕੀ ਹਾਲ ਹੈ? ਪੰਜਾਬ ਇੱਕ ਬਾਰਡਰ ਸਟੇਟ ਹੈ, ਇੰਡੋ ਪਾਕ ਬਾਰਡਰ ਨਾਲ 550 ਕਿਲੋਮੀਟਰ ਤੇ ਹੀ ਸਾਡਾ ਬਾਰਡਰ ਚੱਲਦਾ ਹੈ। ਤੇ ਜੇ ਇਹ ਹਾਲਾਤ ਪੈਦਾ ਹੋ ਗਏ, ਕੀ ਪੰਜਾਬ 'ਚ ਕਿਸੇ ਨੇ ਨਿਵੇਸ਼ ਕਰਨਾ? ਕਿ ਦਿੱਲੀ ਬੈਠੇ ਕੇਜਰੀਵਾਲ ਪੰਜਾਬ ਨੂੰ ਰਿਮੋਟ ਕੰਟਰੋਲ ਨਾਲ ਚਲਾ ਸਕਦੇ? ਨਹੀਂ ਭਾਈ। ਸੋ ਇਹ ਬੜਾ ਜ਼ਰੂਰੀ ਹੋ ਗਿਆ ਕਿ ਪਰਮਨੈਂਟ ਡੀਜੀਪੀ ਲੱਗੇ ਔਰ ਇਹ ਟੈਂਪਰੇਰੀ ਡੀਜੀਪੀ ਜਿਹੜਾ ਆਪਦੀ ਕੁਰਸੀ ਬਚਾਉਣ ਤੇ ਰਹਿੰਦਾ, ਜਿਹਦਾ ਮਕਸਦ ਸਿਰਫ ਇਹ ਹੋ ਗਿਆ ਆ। ਮੋਗੇ ਦੀ ਰੈਲੀ 'ਚ ਕੀ ਮਤਲਬ ਸੀ ਡੀਜੀਪੀ ਦਾ ਜਾਣ ਦਾ? ਕੀ ਉਹ ਆਮ ਆਦਮੀ ਪਾਰਟੀ ਦੀ ਰੈਲੀ ਸੀ? ਕਿਉਂਕਿ ਕੇਜਰੀਵਾਲ ਸਾਹਿਬ ਉੱਥੇ ਆਏ ਸਨ। ਜੇ ਉਹ ਸਰਕਾਰੀ ਰੈਲੀ ਸੀ ਤਾਂ what was Kejriwal doing there? ਜੇ police ਇਸ ਤਰੀਕੇ ਨਾਲ ਪੋਲੀਟਿਸਾਈਜ਼ ਹੋ ਜੂਗੀ, ਫਿਰ ਲਾਅ ਐਂਡ ਆਰਡਰ ਨਹੀਂ ਦਿੱਤਾ ਜਾਊਗਾ। ਔਰ ਇਹੀ ਕਾਰਨ ਹੈ ਕਿ Punjab has become a gangland. ਇੱਥੇ ਇਹ ਹਾਲਾਤ ਇਹ ਪੈਦਾ ਹੋ ਗਏ, ਫਿਰੌਤੀ, ਟਾਰਗੇਟਡ ਕਿਲਿੰਗ, ਰੋਜ਼ ਦਾ ਐਕਸਟੋਰਸ਼ਨ ਕਾਲਸ, ਇਹ ਨਿਜ਼ਾਮ ਬਣ ਗਿਆ। ਸਿੱਧੂ ਮੂਸੇਵਾਲਾ ਮਰਡਰ, ਲਾਰੈਂਸ ਬਿਸ਼ਨੋਈ ਦੀ ਇੰਟਰਵਿਊ, ਇਹ ਤਾਂ ਸਿਰਫ ਔਰ ਚੀਫ ਮਿਨਿਸਟਰ ਕਹਿ ਰਿਹਾ ਆਲ is well. ਮੈਂ ਕਹਿਣਾ ਚਾਹੁੰਦਾ all is in the well. ਸੋ ਮੁੱਖ ਮੰਤਰੀ ਸਾਹਿਬ ਦਾ ਔਰ DGP need to go.
Punjab needs a change. ਇਹ ਦਿੱਲੀ ਵਾਲੀ ਸਰਕਾਰ ਭਜਾਓਗੇ ਤਾਂ ਪੰਜਾਬ ਦਾ ਕੋਈ ਬਚਾਅ ਹੋਊਗਾ, ਨਹੀਂ ਤਾਂ ਇਹ ਕੋਲੈਪਸ ਹੈ। ਪੰਜਾਬ 'ਚ ਕੋਈ ਇਨਵੈਸਟਮੈਂਟ ਨਹੀਂ ਆਉਣੀ, ਪੰਜਾਬ 'ਚ ਸਾਡੇ ਬੱਚੇ ਸੁਰੱਖਿਅਤ ਨਹੀਂ ਹੈ।
ਮਜੀਠੀਆ ਸਾਹਿਬ, ਇੱਕ ਤੁਹਾਡੀ ਵੱਡੀ ਰੈਲੀ ਅੱਜ ਖੇਮਕਰਨ ਦੇ ਵਿੱਚ ਹੋ ਰਹੀ ਸੀਗੀ, ਦੂਜੇ ਪਾਸੇ ਕਤਲ ਹੋ ਜਾਂਦਾ ਹੈ। ਕਿਵੇਂ ਦੇਖ ਰਹੇ ਹੋ ਰਾਣਾ ਬਲਾਚੌਰੀਆ ਦਾ ਕਤਲ, ਪਹਿਲਵਾਨਾਂ ਦਾ ਕਤਲ, ਕਬੱਡੀ ਖਿਡਾਰੀਆਂ ਦਾ ਕਤਲ? ਕੋਈ ਵੀ ਕਬੱਡੀ ਟੂਰਨਾਮੈਂਟ ਕਰਾਉਣ ਨੂੰ ਰਾਜ਼ੀ ਨਹੀਂ ਹੈਗਾ। ਪੰਜਾਬ ਕਿੱਧਰ ਨੂੰ ਜਾ ਰਿਹਾ ਜੀ?
ਸਰ, ਇਹ ਤੋਂ ਡੇਂਜਰਸ ਕੰਮ ਕੋਈ ਨਹੀਂ। ਦੇਖੋ, ਕੋਲੈਪਸ ਲਾਅ ਐਂਡ ਆਰਡਰ ਦਾ ਇਸ ਕਿਸਮ ਦਾ ਹੈ ਕਿ Punjab and Haryana High Court ਇਸ ਗੱਲ ਦਾ ਸੰਗਿਆਨ ਲੈ ਚੁੱਕਿਆ ਤੇ ਹੁਣ Punjab and Haryana High Court 'ਚ ਪੇਸ਼ੀਆਂ ਪੈ ਰਹੀਆਂ ਡੀਜੀਪੀ ਦੀਆਂ। Punjab and Haryana High Court law and order ਦੇ ਮੁੱਦੇ ਤੇ ਉਦੋਂ ਇੰਟਰਵੀਨ ਕਰਦਾ ਜਦੋਂ ਮਹਿਸੂਸ ਕਰਦੇ ਆ ਸਰਕਾਰ ਫੇਲ ਹੋ ਗਈ। ਐਸਐਸਪੀ ਦੇ ਦਫ਼ਤਰ ਦੇ ਬਾਹਰ ਬੰਦੇ ਦਾ ਕਤਲ ਹੋ ਜਾਣਾ, ਰਾਣਾ ਬਲਾਚੌਰੀਏ ਦਾ ਮੋਹਾਲੀ ਜ਼ਿਲ੍ਹਾ ਜਿਹੜਾ ਮੋਸਟ ਇੰਪੋਰਟੈਂਟ ਜ਼ਿਲ੍ਹਾ, ਉੱਥੇ ਕਤਲ ਹੋ ਜਾਣਾ, ਅੱਜ ਸਰਪੰਚ ਦਾ ਕਤਲ ਹੋ ਜਾਣਾ, ਔਰ ਵਰਤਿਆ ਕੀ ਜਾ ਰਿਹਾ? AK-47 grenade attack, ਫੇਰ ਇਹ ਕਹਿੰਦੇ ਜੀ ਟਾਇਰ ਪਾਟ ਗਿਆ, ਮੰਦਿਰ ਦੇ ਉੱਤੇ ਗ੍ਰਨੇਡ ਸੁੱਟ ਦੇਣਾ। ਇੱਕ ਵੀਡੀਓ ਆਈ ਆ ਸਾਹਮਣੇ ਜਿੱਥੇ ਹਿੰਦੂ ਭਾਈਚਾਰੇ ਨੂੰ ਜਿਹੜੇ ਸਾਡੇ ਪ੍ਰਵਾਸੀ ਆਉਂਦੇ ਆ, ਉਹਨਾਂ ਤੇ ਗੋਲੀਆਂ ਚਲਾਈਆਂ ਜਾ ਰਹੀਆਂ। ਸੋ ਜਿਹੜਾ ਮਾਹੌਲ ਪੈਦਾ ਕੀਤਾ ਜਾ ਰਿਹਾ, ਕੀ ਇਹਦੇ ਲਈ ਕਿਵੇਂ ਡੀਜੀਪੀ ਜ਼ਿੰਮੇਵਾਰ ਨਹੀਂ? ਕੀ ਇਹਦੇ ਲਈ ਭਗਵੰਤ ਮਾਨ ਕਿਵੇਂ ਜ਼ਿੰਮੇਵਾਰ ਨਹੀਂ? ਔਰ ਇਸ ਲਈ ਇਹਨਾਂ ਨੂੰ ਅਸਤੀਫਾ ਜਦ ਤੱਕ ਇਹ ਨਹੀਂ ਦੇਣਗੇ, ਇੱਥੇ ਕੋਈ ਚੇਂਜ ਨਹੀਂ ਹੋਣਾ, ਕਿਉਂਕਿ ਇਹ ਤਾਂ ਮੰਨ ਕੇ ਹੀ ਨਹੀਂ ਰਾਜੀ। ਇੱਕ ਹੁੰਦਾ first you have to admit ਕਿ there is a problem. ਜੇ ਕੋਈ ਪ੍ਰੋਬਲਮ ਮੰਨੇ ਹੀ ਨਾ ਤੇ ਸੋਲੂਸ਼ਨ ਕਿੱਥੋਂ ਨਿਕਲਣਾ?
ਪਰ ਸਰਕਾਰ ਵੱਲੋਂ ਆਪਰੇਸ਼ਨ ਪ੍ਰਹਾਰ ਦੋ ਵਾਰੀ ਚਲਾਏ ਗਏ, ਉਹਨਾਂ ਨੇ ਕਿਹਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਸੀਂ ਗੈਂਗਸਟਰ ਫੜ ਲਏ ਆ।
ਇਹੀ ਮੈਂ ਕਹਿ ਰਿਹਾ ਨਾ, that's why DGP ਦਾ ਮੈਂ ਫੇਲੀਅਰ ਕਹਿ ਰਿਹਾ, ਨਿਕੰਮਾਪਨ। ਪੀਆਰ ਐਕਸਰਸਾਈਜ਼ ਹੈ ਜੀ ਉਹ, ਪ੍ਰਹਾਰ 1, ਪ੍ਰਹਾਰ 2, ਤੇ ਅਸਲੀਅਤ ਕੀ ਹੈ, ਜ਼ਮੀਨੀ ਹਕੀਕਤ ਕੀ ਹੈ? ਕੁਝ ਹੋਰ। ਨਸ਼ਿਆਂ ਵਿਰੁੱਧ ਪ੍ਰੋਗਰਾਮ ਕਰ ਰਿਹਾ ਤੁਹਾਡਾ ਮੁੱਖ ਮੰਤਰੀ, ਨਸ਼ੇ ਦੀ ਹਾਲਤ 'ਚ ਫੋਰਟਿਸ ਭਰਤੀ ਹੋ ਰਿਹਾ। ਔਰ ਤੁਹਾਡਾ ਅਸਲੀਅਤ ਕੀ ਔਨ ਗਰਾਊਂਡ ਜ਼ੀਰੋ, ਕਿ ਨਾ ਨਸ਼ੇ ਰੁਕੇ ਨਾ crime ਰੁਕਿਆ। ਅੱਜ ਸਾਹਮਣੇ ਹੈ, ਮੂੰਹ ਬੋਲਦੀ ਤਸਵੀਰ ਹੈ। ਕੌਣ ਇਹਨਾਂ ਬੱਚਿਆਂ ਨੂੰ ਮੋੜੂਗਾ ਜਿਨ੍ਹਾਂ ਦੇ ਲਖਤੇ ਜਿਗਰ, ਜਿਨ੍ਹਾਂ ਦੇ ਘਰ ਦੇ ਚਿਰਾਗ ਬੁਝਦੇ ਜਾ ਰਹੇ? ਇਹਦੇ ਲਈ ਜ਼ਿੰਮੇਵਾਰ ਭਗਵੰਤ ਮਾਨ ਕਿਵੇਂ ਨਹੀਂ? ਡੀਜੀਪੀ ਕਿਵੇਂ ਨਹੀਂ? So permanent DGP and present government needs to be sacked. Governor ਸਾਹਿਬ ਇਹਦਾ ਨੋਟਿਸ ਲੈਣ ਔਰ ਅਸੀਂ ਗਵਰਨਰ ਸਾਹਿਬ ਨੂੰ ਬੜੀ ਛੇਤੀ ਮਿਲ ਕੇ ਕਵਾਂਗੇ ਕਿ ਤੁਸੀਂ ਲਾਅ ਐਂਡ ਆਰਡਰ ਮੁੱਦੇ ਤਾਂ ਸਭ ਤੋਂ ਸੇਫਟੀ ਐਂਡ ਸਿਕਿਉਰਿਟੀ ਤੋਂ ਵੱਡਾ ਮੁੱਦਾ ਹੀ ਕੋਈ ਨਹੀਂ। ਜੇ ਬਾਰਡਰ ਸਟੇਟ ਨਹੀਂ ਸੁਰੱਖਿਅਤ ਤਾਂ ਦੇਸ਼ ਨਹੀਂ ਸੁਰੱਖਿਅਤ। ਮੈਂ ਤਾਂ 100% ਕਮਿਟਡ ਆ ਜੀ ਕਿ ਇਹਨਾਂ ਦਾ ਮਤਲਬ ਹੀ ਕੋਈ ਨਹੀਂ ਰਹਿ ਗਿਆ ਰਹਿਣ ਦਾ। ਅੱਜ ਟੈਂਪਰੇਰੀ ਡੀਜੀਪੀ ਕੀ ਬਾਰਡਰ ਸਟੇਟ ਦੀ ਸੁਰੱਖਿਆ ਯਕੀਨੀ ਬਣਾ ਸਕਦਾ? ਉਹਦੀ ਕੁਰਸੀ ਬਚਾਉਣ ਤੇ ਹੋ ਗਿਆ ਸੀ।
ਫੜ ਕੇ ਫਾਂਸੀ ਦੇਣ, ਫਿਰ ਪਤਾ ਲੱਗਦਾ ਸਾਨੂੰ। ਹੁਣ ਇਹ ਗੈਂਗਸਟਰ ਤੇ ਥਾਂ ਥਾਂ ਤੇ ਹੋਈ ਜਾਂਦੇ ਆ। ਪਹਿਲਾਂ ਘਰਿਆਲੇ ਵਾਲਾ ਸਰਪੰਚ ਮਾਰਤਾ, ਹੁਣ ਸਾਡੇ ਵਾਲੇ ਵੱਲੇ ਹੋ ਗਏ ਭਲਕੇ, ਕੀ ਪਤਾ ਹੋਰ ਕਿਸੇ ਦੀ ਵਾਰੀ ਨਹੀਂ ਆ। ਇਹ ਤੇ ਨਾ ਪਤਾ ਲੱਗਦਾ ਵੇਟਰ ਆਉਂਦੇ ਆ, ਨਾ ਪਤਾ ਲੱਗਦਾ ਗੈਂਗਸਟਰ।
ਕੀ ਕਾਰਨ ਕੀ ਰਿਹਾ?
ਕਾਰਨ ਭਾਜੀ ਕੋਈ ਹੈਗਾ ਹੀ ਨਹੀਂ, ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ ਹੈਗੀ ਤੇ।
ਚਲੋ ਠੀਕ ਹੈ।
ਪੰਜਾਬ ਦੀ ਲਾਅ ਐਂਡ ਆਰਡਰ
ਇਹਨਾਂ ਨੂੰ ਪਤਾ ਹੈਗਾ ਕਿ ਹਥਿਆਰ ਲੈ ਕੇ police ਕਿੱਥੋਂ ਆਉਂਦੀ ਆ?
ਪੈਲਸ ਦੇ ਵਿੱਚ ਕਿਉਂ ਹਥਿਆਰ ਆਉਂਦੇ ਲੱਗੇ?
ਇਹ ਸਰਕਾਰਾਂ ਨੂੰ ਕੋਈ ਨਹੀਂ ਪਤਾ ਹੈਗਾ।
ਹਾਏ ਹਾਏ ਹਾਏ
ਇਹਨਾਂ ਨੂੰ ਕੋਈ ਹੈਗੇ ਨਹੀਂ, ਇਹ ਕਿਸੇ ਦਾ ਜੀ ਚੱਲ ਜਾਣ, ਵੋਟਾਂ ਦਾ ਮਸਲਾ ਕੱਲਾ ਰਹਿ ਗਿਆ ਵਾ।
ਹਾਏ
ਹੁਣ ਭੁੱਲਰ ਸਾਹਿਬ ਆਏ ਸੀ, ਮੰਤਰੀ ਸਾਹਿਬ, ਕੀ ਆਸ਼ਵਾਸਨ ਦੇ ਕੇ ਗਏ ਆ, ਕੀ ਕਹਿੰਦੇ ਆ?
ਤੇ ਕੀ ਕੀ ਦੇ ਕੇ ਸਾਨੂੰ ਕੀ ਦੱਸਿਆ ਸਾਨੂੰ?
ਹਾਏ, ਆਂਦੇ ਕਰਾਂਗੇ ਜੋ ਕਰਾਂਗੇ,
ਮੰਤਰੀ ਸਾਹਿਬ ਇਹੋ ਆਖ ਕੇ ਗਏ ਆ ਵੀ ਅਸੀਂ।
ਜਲਦ ਤੋਂ ਜਲਦ ਫੜਾਂਗੇ, ਜੋ ਵੀ ਛੇਤੀ ਤੋਂ ਛੇਤੀ
ਹਾਂ,
ਕਰਾਂਗੇ ਜੋ। ਹਾਂ
ਅਸੀਂ ਉਹ ਕਰਾਂਗੇ।
ਲੱਗਦਾ ਤੁਹਾਨੂੰ?
ਪਰ ਹਾਂ, ਪਰ ਦੱਸੋ ਇਹ ਕਰਨਗੇ, ਪਰ ਜਿਹੜਾ ਜੀ ਸਾਡੇ ਘਰੋਂ ਚਲੇਗਾ, ਜਿਹੜਾ ਅੰਦਰ ਮੰਜੇ ਤੇ ਪਿਆ, ਉਹਨੂੰ ਅਸੀਂ ਕੀ ਕਰਾਂਗੇ?
ਹਾਏ, ਉਹ ਕਿਸ ਤਰ੍ਹਾਂ ਹੋਊਗਾ? ਐਡੇ ਐਡੇ ਬੱਚੇ ਉਹਦੇ,
ਦੱਸੋ ਨਾ।
ਹਾਂ,
ਐਡੇ ਐਡੇ ਬੱਚੇ, ਮੇਰਾ ਪੁੱਤ ਇਹੋ
4 ਸਾਲਾਂ ਦਾ ਛੋਟਾ ਬੱਚਾ ਉਹਦਾ।
ਆ ਜਿਹੜਾ ਮੁੰਡਾ ਅੰਦਰ ਦਾਖਲਾ,
ਨਾ ਨਾ,
ਨਹੀਂ,
ਤੇ ਜਿਹੜੇ ਦੂਜੇ ਸਰਪੰਚ ਸਾਹਿਬ,
ਜਿਹੜਾ ਜਿਹੜਾ ਮੁੱਕ ਗਿਆ, ਇਹਦਾ ਤੇ ਵਿਚਾਰੇ ਦਾ ਹੈਗਾ ਹੀ ਨਹੀਂ।
ਇਹਦਾ ਤਾਂ ਬੱਚਾ ਜੀ ਹੈਗਾ ਹੀ ਨਹੀਂ ਕੋਈ ਵਿਚਾਰੇ ਦਾ।
ਤੁਹਾਡਾ ਸਰਪੰਚ ਸਾਹਿਬ ਨਾਲ ਤੁਹਾਡਾ ਕੀ ਰਿਸ਼ਤੇਦਾਰ ਸੀ?
ਹਾਏ, ਮੇਰਾ ਦੇਰ ਦਾ ਪੁੱਤ ਆ।
ਆ ਦੇਰ ਦਾ ਪੁੱਤ ਹੈ ਤੇ ਤੁਹਾਡਾ।
ਹਾਂ, ਪੁੱਤ ਹੀ ਆ ਵੀ ਮੇਰਾ,
ਦੋਵੇਂ ਸਕੇ ਚਾਚੇ ਤਾਏ ਦੇ ਮੁੰਡੇ ਆ।
ਹਾਂ ਹਾਂ ਹਾਂ।
ਚਾਚਾ ਤਾਇਆਂ ਦੇ ਹੀ ਆ ਦੋਵੇਂ।
ਤੇ ਉਹਨਾਂ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਸਰਪੰਚ ਸਾਹਿਬ ਦੀ?
ਹਾਏ, ਨਹੀਂ, ਬਾਬਿਆਂ ਵਾਲੇ ਹਸਪਤਾਲ ਆਣ ਕੇ ਹੋਈ ਹੈ।
ਹਸਪਤਾਲ ਆ ਕੇ।
ਹਾਂ, ਹਸਪਤਾਲ ਆਣ ਕੇ ਹੋਈ ਹੈ।
ਇਹ ਨਹੀਂ ਗੱਲ ਹੁੰਦੀ।
ਤੇ ਹੁਣ ਡਾਕਟਰ ਸਾਹਿਬ ਕੀ ਕਹਿੰਦੇ ਪਏ ਆ ਆਪਣੇ ਮੁੰਡੇ ਦੇ ਹਾਲਾਤਾਂ ਨੂੰ?
ਇਹਦਾ ਹੁਣ ਜੇ ਵੇਖਣ ਡਏ ਆ, ਟੈਸਟ ਕਰਨ ਡਏ, ਵੇਖੋ ਹੁਣ ਕੀ ਕਰਦੇ ਆ। ਹਾਂ, ਟੈਸਟ ਕਰਨ ਡਏ।
ਠੀਕ ਹੈ, ਠੀਕ ਹੈ।
ਵਾਰਦਾਤ ਕੀਤੀ ਆ, ਉਹਦੀ ਵਾਰਦਾਤ ਦਾ ਜਵਾਬ ਉਸੇ ਤਰ੍ਹਾਂ ਉਹਨਾਂ ਦੇ ਜਵਾਬ 'ਚ ਹੀ ਦਿੱਤਾ ਜਾਊਗਾ।
ਕੀ ਕਾਰਨ ਕੀ ਹੈ ਇਸ ਵਾਰ ਦੀ?
ਸਰ, ਕਾਰਨ ਕੀ ਰਿਹਾ, ਕਿਉਂ?
ਕਾਰਨ ਅਜੇ ਕੋਈ ਪਤਾ ਨਹੀਂ ਲੱਗਾ, police ਇਨਵੈਸਟੀਗੇਸ਼ਨ ਕਰਦੀ ਪਈ ਹੈ। ਜਿਹੜੇ ਵੀ ਦੋਸ਼ੀ ਹੋਣਗੇ ਉਹ ਜਲਦੀ ਲੋਕਾਂ ਦੇ ਸਾਹਮਣੇ ਆਉਣਗੇ ਤੇ ਉਹਨਾਂ ਤੇ ਸਖਤ ਕਾਰਵਾਈ।
ਪੁਲਿਸ ਸਾਹਿਬ, ਬੜੀ ਵੱਡੀ ਗੱਲ ਹੈ ਕਿ AK-47 ਕਹਿੰਦੇ ਪਏ ਲੈ ਕੇ ਉਹਦੇ ਨਾਲ ਹਮਲਾ ਕੀਤਾ ਗਿਆ। ਕਿੱਡੇ ਹੌਸਲੇ ਬੁਲੰਦ ਹੋਏ ਪਏ ਨੇ, ਕਿਸ ਤਰ੍ਹਾਂ ਨੱਥ ਪਾਵਾਂਗੇ ਇਹਨਾਂ ਨੂੰ?
ਅਜੇ ਇਹ ਚੀਜ਼ਾਂ ਵੈਰੀਫਾਈ ਨਹੀਂ ਹੋਈਆਂ। ਭਾਵੇਂ ਕੋਈ ਵੀ ਵੈਪਨ ਆ, ਜਦੋਂ ਕੋਈ ਕਿਸੇ ਨੂੰ ਇਸ ਤਰ੍ਹਾਂ ਮਾਰਨ ਆ ਗਿਆ, ਕਿਸੇ ਦਾ ਮਰਡਰ ਕਰਤਾ, ਭਾਵੇਂ ਕੋਈ ਵੀ ਵੈਪਨ ਆ, ਦੋਸ਼ੀ ਤੇ ਉਹ ਹੈਗੇ ਹੀ ਆ ਜਿਹੜਾ ਦੋਸ਼ੀ ਆ। ਵੇਖੋ, ਸਰਕਾਰ ਵੱਲੋਂ ਵੀ ਸਖਤ ਹਦਾਇਤਾਂ ਆ police ਡਿਪਾਰਟਮੈਂਟ ਨੂੰ, ਸਾਰੇ ਅਧਿਕਾਰੀਆਂ ਨੂੰ ਕਿ ਜਿਹੜੇ ਗੈਂਗਸਟਰ ਤੇ ਸਮਗਲਰ ਆ ਇਹ ਖਤਮ ਹੋਣਗੇ, ਲੋਕਾਂ ਨੂੰ ਅਮਨ ਚੈਨ ਤੇ ਸ਼ਾਂਤੀ ਵਾਲਾ ਕਾਨੂੰਨ ਵਾਲਾ ਮਾਹੌਲ ਮਿਲੂਗਾ।
ਨਹੀਂ, ਇਹਦਾ ਕਾਰਨ ਕੀ ਰਿਹਾ? ਕੋਈ ਗੈਂਗ ਵਾਰ ਸੀ, ਫਿਰੌਤੀ ਸੀ, ਕੀ?
ਨਹੀਂ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਇਹ ਤੇ ਐਡਾ ਸਾਊ ਇਨਸਾਨ ਹੀ ਹਰਵਿੰਦਰ ਸਿੰਘ, ਐਡਾ ਵਧੀਆ ਇਨਸਾਨ ਸੀ।
ਹੂੰ
ਅੱਜ ਸਵੇਰੇ ਵੀ ਕਿਸੇ ਗੱਲ ਦੇ ਸਬੰਧ ਦੇ ਵਿੱਚ, ਕੰਮ ਕਰਦੇ ਸਬੰਧ 'ਚ ਮੇਰੀ ਗੱਲ ਹੋਈ ਹੈ ਸਰਪੰਚ ਸਾਹਿਬ ਨਾਲ।
ਹੂੰ
ਕੋਈ ਇਹੋ ਜਿਹੀ ਗੱਲ ਨਹੀਂ। ਜੇ ਕੋਈ ਥ੍ਰੈਟ ਹੁੰਦਾ ਜਾਂ ਕੋਈ ਫਿਰੌਤੀ ਦੀ ਗੱਲ ਹੁੰਦੀ ਤੇ ਮੇਰੇ ਨਾਲ ਇਹਨੇ ਕਰਨੀ ਸੀ, ਕਿਉਂਕਿ ਦਿਨ 'ਚ ਤਕਰੀਬਨ ਹੀ ਇੱਕ ਅੱਧੀ ਨਾਲ ਗੱਲ ਹੋਈ ਜਾਂਦੀ ਸੀ ਤੇ ਕੋਈ ਇਹੋ ਜਿਹੀ ਗੱਲ ਨਹੀਂ ਇਹਨੇ ਕੀਤੀ। ਜੇ ਕੋਈ ਹੁੰਦੀ।
ਵਿਆਹ ਕਿਹਦਾ ਸੀ?
ਵਿਆਹ ਇਹਨਾਂ ਦੇ ਸ਼ਰੀਕੇ ਦੇ ਵਿੱਚੋਂ, ਚਾਚੇ ਤਾਏ ਦੇ ਪਰਿਵਾਰ ਦੇ ਵਿੱਚੋਂ ਹੀ ਵੀ ਘਰੇਲੂ ਵਿਆਹ ਸੀ ਇਹਨਾਂ ਦਾ, ਤੇ ਬਾਕੀ ਕੋਈ ਇਹਦੀ ਇਹੋ ਜਿਹੀ ਕਦੀ ਕੋਈ ਗੱਲ।
ਥੱਲੇ ਕਰਾਈ। ਪੁਲਿਸ ਸਾਹਿਬ ਕਹਿੰਦੇ ਵੀ ਕਿ ਕੋਈ ਡਿਬੇਟ ਕੀਤੀ ਸੀ ਕੋਈ ਚੈਨਲ ਦੇ ਉੱਤੇ, ਉਹ ਡਿਬੇਟ ਤੋਂ ਖਿੱਚ ਕੇ ਉਹਨਾਂ ਨੇ ਇਹ ਹਮਲਾ ਕੀਤਾ, ਇਹ ਵੀ ਗੱਲ ਸਾਹਮਣੇ ਆ ਰਹੀ ਹੈ। ਉਹਦੇ ਬਾਰੇ ਕਿੰਨੀ ਕੁ ਸੱਚਾਈ ਇਹਦੇ ਵਿੱਚ?
ਦੇਖੋ, ਗੱਲ ਇਹ ਆ, ਅੱਗੇ ਵੀ ਜੇ ਕੋਈ ਕਿਸੇ ਤੇ ਹਮਲਾ ਕਰਦਾ ਆ ਜਾਂ ਕੋਈ ਗੱਲ ਆ, ਉਹ ਚੈਨਲ ਸਾਹਮਣੇ ਆਪਦੀ ਗੱਲ ਰੱਖਦੇ ਹੀ ਆ। ਜੇ ਕਿਸੇ ਤੇ ਕੋਈ ਹਮਲਾ ਕਰਦਾ ਆ ਤੇ ਉਹਨੇ ਤੇ ਆਪਦਾ ਦੁੱਖ ਜ਼ਾਹਰ ਕਰਨਾ ਹੀ ਆ ਜਿਹਦੇ ਤੇ।
ਤੇ ਕੀਤਾ ਸੀ ਦੁੱਖ ਜ਼ਾਹਿਰ ਉਹਨਾਂ ਕੀਤੀ ਸੀ ਡਿਬੇਟ ਕੋਈ ਅਸਲੀਅਤ ਤੁਹਾਡੇ ਕੋਲ ਜਾਣਨਾ ਚਾਹੁੰਦੇ ਹਾਂ।
ਨਹੀਂ, ਇਹਨੇ ਤਾਂ ਨਹੀਂ ਕੀਤੀ ਕੋਈ ਡਿਬੇਟ, ਇਹਨੇ ਨਹੀਂ ਕੀਤੀ ਕੋਈ ਡਿਬੇਟ।
ਨਹੀਂ ਕੀਤੀ।
ਇਹਦੀ ਨਹੀਂ ਕੋਈ ਡਿਬੇਟ ਹੋਈ, ਇਹਨੇ ਨਹੀਂ ਕੋਈ
ਬਿਕਰਮ ਮਜੀਠੀਆ ਕਹਿ ਰਹੇ ਹੈ ਕਿ ਪੰਜਾਬ ਦਾ ਕਾਨੂੰਨ ਵਿਵਸਥਾ ਖਰਾਬ ਹੋ ਚੁੱਕੀ ਹੈ ਔਰ ਲਾਅ ਐਂਡ ਆਰਡਰ ਬਿਲਕੁਲ ਕੋਲੈਪਸ ਹੋ ਚੁੱਕਾ।
ਵੇਖੋ, ਜਿਹੜੀ ਕਾਨੂੰਨ ਵਿਵਸਥਾ ਨਾ, ਉਹ ਖਰਾਬ ਕਦੋਂ ਦੀ ਹੋਈ ਆ? ਜਦੋਂ ਦੀਆਂ ਅਕਾਲੀ ਦਲ ਕਾਂਗਰਸ ਦੀਆਂ ਸਰਕਾਰਾਂ ਰਹੀਆਂ। ਇਹ ਗੈਂਗਸਟਰ ਕਿਹਨੇ ਬਣਾਏ ਆ? ਪਹਿਲਾਂ ਨੌਜਵਾਨਾਂ ਨੂੰ ਵਰਤਣਾ, ਬੂਥ ਕੈਪਚਰ ਕਰਾਉਣੇ, ਮੁੜ ਕੇ ਪਰਚੇ ਕਰਾ ਦੇਣੇ, ਮੁੜ ਕੇ ਉਹਨਾਂ ਨੌਜਵਾਨਾਂ ਨੂੰ ਕਹਿ ਦੇਣਾ ਵੀ ਤੁਹਾਡੇ ਪਰਚੇ ਕੈਂਸਲ ਕਰਾ ਦਾਂਗੇ, ਸਾਡਾ ਸਾਥ ਦਿਓ। ਫੇਰ ਉਹਨਾਂ ਨੂੰ ਵਰਤ ਕੇ ਫੇਰ ਹੋਰ ਪਰਚੇ ਕਰਾ ਦੇਣੇ, ਮੁੜ ਕੇ ਜਦੋਂ ਪਤਾ ਲੱਗਣਾ।
ਨਹੀਂ, ਪਰ ਉਦੋਂ ਨੇ ਕਤਲ ਨਹੀਂ ਸੀ ਹੁੰਦੀ, ਉਹ ਕਹਿੰਦੇ ਉਦੋਂ ਕੁਝ ਵੀ ਨਹੀਂ ਸੀ ਹੁੰਦਾ ਤਾਂ ਗੋਲੀਆਂ ਨਹੀਂ ਚੱਲਦੀਆਂ।
ਦੇਖੋ, ਤੁਸੀਂ ਪਿਛਲਾ ਕੱਢ ਲਓ, ਜਦੋਂ ਇੱਥੇ ਇੱਕ ਅੰਮ੍ਰਿਤਸਰ ਥਾਣੇਦਾਰ ਆਪਦੀ ਧੀ ਨੂੰ ਛੱਡ ਕੇ, ਇੱਕ ਕੇਸ ਨਹੀਂ, ਹਜ਼ਾਰਾਂ ਕੇਸ ਸੀ, ਹਜ਼ਾਰਾਂ ਕੇਸ ਇਹੋ ਜਿਹੇ ਕਿੰਨੇ ਤੁਹਾਨੂੰ ਮੈਂ ਗਿਣਾ ਦਿਆਂ।
ਉਹ ਇੱਕ ਕੇਸ ਸੀ। ਨਹੀਂ
ਇਹ ਦੇਣ ਜਿਹੜੀ ਆ,
ਬਿਕਰਮ ਮਜੀਠੀਆ ਦਾ ਕਹਿਣਾ ਮੈਂ ਡੀਜੀਪੀ ਤੇ ਮੁੱਖ ਮੰਤਰੀ ਜਿਹੜੇ ਨੇ ਉਹ ਅਸਤੀਫਾ ਦੇਣ।
ਵੇਖੋ ਗੱਲ ਇਹ ਆ, ਜਿਹੜੇ ਪੁਰਾਣੀਆਂ ਸਰਕਾਰਾਂ ਦੇ ਨੁਮਾਇੰਦੇ ਰਹੇ ਆ, ਉਹ ਆਪਦੀਆਂ ਸਰਕਾਰਾਂ ਦੇ ਵੇਲੇ ਵੇਖਣ ਕਿੰਨਾ ਮਾਹੌਲ ਵਿਗੜਦਾ ਰਿਹਾ ਤੇ ਕੌਣ ਜ਼ਿੰਮੇਵਾਰ ਆ। ਸਾਡੀ ਸਰਕਾਰ ਦੇ ਵਿੱਚ ਨਾ ਕੋਈ ਸਾਡਾ ਐਮਐਲਏ, ਨਾ ਕੋਈ ਸਾਡਾ ਸਰਪੰਚ, ਨਾ ਕੋਈ ਸਾਡਾ ਮੰਤਰੀ ਕਿਸੇ ਗੈਂਗਸਟਰ ਨਾਲ, ਕਿਸੇ ਸਮਗਲਰ ਨਾਲ ਕਿਸੇ ਦਾ ਕੋਈ ਸੰਬੰਧ ਨਹੀਂਗਾ। ਤੇ ਪੁਰਾਣਿਆਂ ਦੇ ਤੇ ਜੱਗ ਜ਼ਾਹਰ ਹੁੰਦੇ ਰਹੇ ਆ ਵੀ ਕਿਹੜੇ ਅਕਾਲੀ ਦਲ ਦੇ, ਕਿਹੜੇ ਕਾਂਗਰਸ ਦੇ ਐਮਐਲਏ, ਮੰਤਰੀ, ਕਿਹੜੇ ਕਿਹੜੇ ਜਿਹੜੇ ਆ ਗੈਂਗਸਟਰ, ਸਮਗਲਰ, ਉਹਨਾਂ ਨਾਲ ਸੰਬੰਧ ਰਹੇ ਆ।
ਨਹੀਂ, ਹੁਣ ਕਿੰਨੀਆਂ ਗੋਲੀਆਂ ਚੱਲੀਆਂ ਤਾਂ ਕਿੰਨੇ ਜ਼ਖਮੀ ਹੋਏ?
ਵੇਖੋ, ਜਿੰਨੀਆਂ ਵੀ ਚੱਲੀਆਂ, ਜੋ ਵੀ ਹੋਇਆ, ਇਹ ਇਨਵੈਸਟੀਗੇਸ਼ਨ ਦਾ ਹਿੱਸਾ ਆ। ਜਿਹੜਾ ਵੀ ਦੋਸ਼ੀ ਉਹ ਤੇ ਸਖਤ ਕਾਰਵਾਈ ਹੋਊ।
ਨਹੀਂ, ਹਾਲੇ ਤੱਕ ਕੁਝ ਕਲੂ ਮਿਲੇ ਨਹੀਂ ਕੌਣ ਜ਼ਿੰਮੇਵਾਰ ਹੈ ਜੀ ਕਿਹਦਾ?
ਵੇਖੋ, ਜਿਹੜਾ ਵੀ ਜ਼ਿੰਮੇਵਾਰ ਉਹ ਠੀਕ ਆ, ਉਹਦਾ ਆਪਰੇਟ ਹੋਣ ਲਈ ਆਪਰੇਸ਼ਨ ਥੀਏਟਰ ਦੇ ਵਿੱਚ ਲੈ ਕੇ ਗਏ ਡਾਕਟਰ। ਮੌਤ ਹਰਵਿੰਦਰ ਸਿੰਘ, ਜਿਹੜੇ ਸਾਡੇ ਠੱਟੀਆਂ ਮਹੰਤਾਂ ਤੋਂ ਸਰਪੰਚ ਹੈ, ਮੈਂ ਤਾਂ ਪਹਿਲਾਂ ਹੀ ਦੱਸਤਾ ਵੀ ਉਹਨਾਂ ਦੀ ਮੌਤ ਹੋਈ। ਹਾਂਜੀ।
ਦੇ ਵਿੱਚ ਕੋਈ ਇਨਸੀਡੈਂਟ ਵਾਪਰਿਆ ਵਾ, ਗੋਲੀਬਾਰੀ ਹੋਈ ਉੱਥੇ ਤੇ ਇੱਕ ਜਿਹੜਾ ਜ਼ਖਮੀਆਂ ਨੂੰ ਇੱਥੇ ਲੈ ਕੇ ਆਏ ਹਸਪੀਟਲ ਅਮਨਦੀਪ, ਤੇ ਅਸੀਂ ਉਹਨਾਂ ਦੀ ਹੈਲਪ ਵਾਸਤੇ ਆਏ ਹਾਂ ਕਿ ਜ਼ਖਮੀ ਦਾ ਜਲਦੀ ਤੋਂ ਇਲਾਜ ਹੋ ਸਕੇ ਤੇ ਉਹਦੀ ਜਾਨ ਬਚਾਈ ਜਾ ਸਕੇ।
ਕੀ ਕਾਰਨ ਕੀ ਰਿਹਾ?
ਕਾਰਨ ਤੇ ਨਹੀਂ ਪਤਾ ਸਾਨੂੰ ਫਿਲਹਾਲ, ਕਿਉਂਕਿ ਤਰਨਤਾਰਨ ਜ਼ਿਲ੍ਹੇ 'ਚ ਕਾਂਡ ਵਾਪਰਿਆ। ਉਹ ਜਿਹੜੇ ਉੱਥੋਂ ਦੇ ਅਫਸਰ ਨੇ ਜਿਹੜੇ ਮੌਕੇ ਤੇ ਨੇ, ਉਹ ਦੱਸ ਸਕਦੇ ਨੇ। ਸਾਨੂੰ ਮੈਸੇਜ ਆਇਆ ਉਹਨਾਂ ਨੂੰ ਵੀ ਜ਼ਖਮੀ ਇੱਥੇ ਦਾਖਲ ਹੈ, ਇੱਕ ਤੇ ਉਹਨਾਂ ਨੂੰ ਸਿਕਿਉਰ ਕੀਤਾ ਜਾਵੇ, ਪਲੱਸ ਇਹਨਾਂ ਦੀ ਹੈਲਪ ਕੀਤੀ ਜਾਵੇ, ਜਲਦੀ ਇਹਦਾ ਇਲਾਜ ਸ਼ੁਰੂ ਕਰਾਇਆ ਜਾਵੇ। ਜੇ ਕੋਈ ਰਿਕੁਆਇਰਮੈਂਟ ਹੈ, ਕੋਈ ਬਲੱਡ ਦੀ ਲੋੜ ਜਾਂ ਕਿਸੇ ਚੀਜ਼ ਦੀ ਲੋੜ ਹੈਗੀ ਆ, ਤੇ ਅਸੀਂ ਉਹਨਾਂ ਨੂੰ ਮੁਹੱਈਆ ਕਰਾ ਰਹੇ ਹਾਂ ਤਾਂ ਜੋ ਜਿਹੜਾ ਜ਼ਖਮੀ ਦੀ ਜਾਨ ਬਚਾਈ ਜਾ ਸਕੇ।
ਸਰ, ਮੌਤ ਜਿਹਦੀ ਹੋਈ ਉਹ ਕੌਣ ਸੀ?
ਕਿੰਨੇ ਜ਼ਖਮੀ ਨੇ? ਕਿੰਨੇ ਜ਼ਖਮੀ ਨੇ?
ਇੱਕ ਬੰਦਾ ਜ਼ਖਮੀ ਆਇਆ, ਇੱਥੇ ਦਾਖਲ ਹੈ।
ਜਿਹਦੀ ਮੌਤ ਹੋਈ ਉਹ ਕੌਣ ਸੀ ਸਰ?
ਉਹ ਪਤਾ ਨਹੀਂ ਸਾਨੂੰ, ਤਰਨਤਾਰਨ ਆ, ਸਰਪੰਚ ਦੱਸ ਰਹੇ, ਪਰ ਪਤਾ ਨਹੀਂ ਕਿਹੜੇ ਪਿੰਡ ਦਾ।
ਮੌਜੂਦਾ ਸਰਪੰਚ ਦੱਸਦੇ ਪਏ ਨੇ।
ਸਾਨੂੰ ਤੇ ਆਹ ਇਤਲਾਹ ਮਿਲੀ ਸੀ, ਅਸੀਂ ਮੌਕੇ ਤੇ ਪਹੁੰਚੇ।
ਵਿਆਹ ਸ਼ਾਦੀ ਦਾ ਸਮਾਗਮ ਸੀ ਸਰ ਜਿਹਦੇ ਵਿੱਚ ਗੋਲੀ ਚੱਲੀ ਹੈ।
ਕੀ ਸਥਿਤੀ ਕੀ ਹੈ? ਸਥਿਤੀ ਕੀ ਹੈ ਜੋ?
ਜ਼ਿਆਦਾ ਜਾਣਕਾਰੀ ਸਰ ਫਿਲਹਾਲ ਸਾਨੂੰ ਨਹੀਂ ਪਤਾ। ਜੋ ਸਾਨੂੰ ਇਨਫੋਰਮੇਸ਼ਨ ਮਿਲੀ, ਉਹਦੇ ਮੁਤਾਬਕ ਅਸੀਂ ਹਸਪੀਟਲ ਪਹੁੰਚੇ।
ਇਸ ਵੇਲੇ ਜਿਹੜਾ ਦਾਖਲ ਹੈ ਸਰ, ਉਹਦਾ ਕੀ ਨਾਮ ਹੈ ਤੇ ਉਹ ਕੌਣ ਹੈ?
ਜਰਮਨਦੀਪ ਸਿੰਘ ਆ, ਉਹ ਤਰਨਤਾਰਨ ਦਾ, ਉਹਦਾ ਇਲਾਜ ਚੱਲ ਰਿਹਾ ਜੀ।
ਕੀ ਉਹਦੇ ਕਿੱਥੇ ਗੋਲੀ ਲੱਗੀ ਸੀ?
ਉਹਦੇ ਦੋ ਜਗ੍ਹਾ ਲੱਗੀ ਆ। ਪਹਿਲਾਂ ਡਾਕਟਰ ਆਪਰੇਸ਼ਨ ਕਰ ਰਹੇ ਆ, ਜ਼ਿਆਦਾ ਸਾਨੂੰ ਉਹਨਾਂ ਦੇਖਣ ਨਹੀਂ ਦਿੱਤਾ ਜੀ।
ਸਰ, ਉਹਦਾ ਕੋਈ ਲੱਗਦਾ ਸੀ ਇਹ ਜਿਹਦੇ ਗੋਲੀ ਵੱਜੀ ਹੈ?
ਉਹਨਾਂ ਦੇ ਪਰਿਵਾਰ ਚੋਂ ਇੱਕ ਕਜ਼ਨ ਹੈ ਉਹਦਾ, ਮੇਰਾ ਬ੍ਰਦਰ ਲੱਗਦਾ, ਚਾਚੇ ਦਾ ਪੁੱਤ।
ਚਾਚੇ ਸਰਪੰਚ ਦਾ?
ਜੀ।
ਠੀਕ।